ਦੇਵਦਿਆਲ ਜੀ ਹੋਏ ਨੇ, ਉਹਨਾਂ ਨੇ ਸਟੇਡੀਅਮ 'ਚ ਇਹ ਗੱਲ ਬੋਲਿਆ ਸੀਗਾ ਆਹ ਨਸ਼ੇ ਵਾਲੀ, ਤੇ ਬਿੱਟੂ ਉਹਨਾਂ ਦੇ 'ਚ ਬਿਮਾਰ ਸੀ। ਕੁਝ ਦਿਨਾਂ ਬਾਅਦ ਬਿੱਟੂ ਦੀ ਮੌਤ ਹੋ ਗਈ। ਇਹਨਾਂ ਨੇ, ਉਹਦੇ ਪਰਿਵਾਰ ਨੇ ਵੀ ਇਤਰਾਜ਼ ਕੀਤਾ ਵੀ ਤੂੰ ਇਹ ਕੀ ਗੱਲ ਕਰਦਾ। ਮਦਨ ਲਾਲ ਕੋਚ ਬੈਠੇ ਆ ਡਿਡਵਿੰਡੀ ਵਾਲੇ ਡੀਏਵੀ, ਜਿੰਨੇ ਖਿਡਾਰੀ ਡੀਏਵੀ ਵੱਲੋਂ ਖੇਡਦੇ ਰਹੇ ਆ, ਜਾਦੂ ਤੋਂ ਲੈ ਕੇ, ਗਰਲਾਲ ਤੋਂ ਲੈ ਕੇ, ਵਿੱਕੀ ਘਨੌਰ ਤੋਂ ਲੈ ਕੇ, ਦਰਸ਼ਨ ਘਰਾਚੋ ਤੋਂ ਲੈ ਕੇ, ਫੰਤ ਵਰਗਿਆਂ ਤੋਂ ਲੈ ਕੇ, ਕਾਕੇ ਵਰਗਿਆਂ ਤੋਂ ਲੈ ਕੇ, ਜਿਹਨੂੰ ਮਰਜ਼ੀ ਪੁੱਛ ਲਓ, ਉਨਕਾ ਸਹੁੰ ਖਾ ਕੇ ਦੱਸੋ ਬਿੱਟੂ ਨੇ ਕੀ ਕੀਤਾ ਸੀ, ਬਿੱਟੂ ਕਿਉਂ ਮਰਿਆ।
ਕੀ ਕੀਤਾ ਸੀ?
ਆਹੀ ਜਿਹੜਾ ਮੈਂ ਦੱਸ ਰਿਹਾ ਤੁਹਾਨੂੰ। ਦੌਰਾ ਪਿਆ, ਅਟੈਕ ਹੋਇਆ ਅੰਬੀ ਨੂੰ ਗਰਾਊਂਡ ਦੇ ਵਿੱਚ ਜਿਹਦੇ ਮਰਿਆ। ਜੱਸ ਗਗੜਾ ਗੱਡੀ 'ਚ ਮਰਿਆ ਮੁੰਡਾ ਨੋਨਾ, ਪੂਰਾ ਤਕੜਾ ਬਣ ਚੱਲਿਆ ਸੀਗਾ ਇੱਥੋਂ ਵਾਲਾ, ਅਲੀਕੇ ਵਾਲਾ ਮੁੰਡਾ ਆ ਸੁਖਮਨ। ਹੁਣ ਇਹ ਦੂਜੇ ਪਾਸੇ ਜਾਣਗੇ।
ਸੁਖਮਨ ਕਿਹੜੇ ਦਾ ਜ਼ਿਕਰ ਕਰ ਰਹੇ ਹੋ?
ਤੂੰ ਮਰਿਆ ਹੈ ਜਿਹੜਾ ਮੁੰਡਾ ਚੋਲੇ ਵਾਲਾ।
ਸੁਖਮਨ ਸੁਖਮਨ ਚੋਹਲਾ
ਹਾਂ,
ਉਹਨਾਂ ਦੇ ਪਰਿਵਾਰ, ਉਹਨਾਂ ਦੇ ਬਾਰੇ ਪਹਿਲਾਂ ਵੀ ਤੁਸੀਂ ਇਸ ਚੀਜ਼ ਦਾ ਜ਼ਿਕਰ ਕੀਤਾ, ਉਹਨਾਂ ਦੇ ਉਹਨਾਂ ਦੇ ਬ੍ਰਦਰ ਵੀ ਖੇਡਦੇ ਆ ਕਬੱਡੀ।
ਪਤਾ ਹੀ ਹੈ, ਪਤਾ ਹੀ ਹੁੰਦਾ ਵੀਰ, ਪਤਾ ਹੁੰਦਾ। ਇਹ ਸੱਚ ਨੂੰ ਤਸਲੀਮ ਕਰਨ ਵਿਕਰਮ ਸਿਆਂ, ਨਾ ਕਰਨ, ਕੱਲ ਨੂੰ ਹੋ ਸਕਦਾ ਇਹਨਾਂ ਦੇ ਪਰਿਵਾਰ ਉੱਠ ਕੇ ਮੇਰੇ ਖਿਲਾਫ ਬੋਲਣ ਲੱਗ ਜਾਣ ਵੀ ਤੂੰ ਸਾਡੇ ਮੁੰਡਿਆਂ ਦੀ ਮਿੱਟੀ ਫਰੋਲਦਾ ਜੀ, ਤੂੰ ਬਦਨਾਮ ਕਰਦਾ ਜੀ। ਸੋ ਮੈਂ ਤੈਨੂੰ ਗੱਲ ਇਹ ਕਹਿਣਾ ਵੀ ਸਾਰੀ ਦੁਨੀਆ ਇੱਕ ਪਾਸੇ ਹੋ ਜੇ।
ਕਿਉਂਕਿ ਮੈਂ ਇਸ ਕਰਕੇ ਤੁਹਾਨੂੰ ਟੋਕਿਆ ਕਿ ਸੁਖਮਨ ਬਹੁਤ ਵੱਡਾ ਪਲੇਅਰ ਸੀਗਾ, ਸੁਖਮਨ ਕੋਈ ਛੋਟਾ ਪਲੇਅਰ ਨਹੀਂ ਬਿੱਟੂ ਵੀ ਬਹੁਤ ਵੱਡਾ ਪਲੇਅਰ ਸੀ।
ਬਿੱਟੂ ਬਹੁਤ ਵੱਡਾ ਸੀ,
ਠੀਕ ਹੈ ਤੁਹਾਡੀ ਗੱਲ।
ਲਾਈਨ ਲਾਉਂਦਾ ਸੀਗਾ ਰੇਡਰਾਂ ਦੀਆਂ, ਨਿੱਕਰਾਂ ਪਵਾ ਆਉਂਦਾ ਸੀ, ਟੀ-ਸ਼ਰਟਾਂ ਜਦੋਂ ਬਿੱਟੂ ਖੇਡਦਾ ਸੀ। ਬਹੁਤ ਵੱਡਾ ਖਿਡਾਰੀ ਸੀ, ਪਰ ਗਿਆ ਕਿਵੇਂ, ਛੋਟੀ ਉਮਰੇ ਕਿਉਂ ਗਿਆ, ਉਹਦੇ ਕੁਝ ਚਰਚੇ ਨਹੀਂ ਕਰ ਰਹੇ। ਨਹੀਂ ਜੀ ਬਹੁਤ ਵੱਡਾ ਮੱਲ ਮਰ ਗਿਆ ਜੀ, ਬਹੁਤ ਵੱਡਾ ਖਿਡਾਰੀ ਮਰ ਗਿਆ ਜੀ, ਮਾੜਾ ਹੋਇਆ ਜੀ, ਮਾੜਾ ਹੋਇਆ। ਜਦੋਂ ਇੱਕ ਇੱਕ ਮਰ ਗਿਆ, ਦੋ ਮਰ ਗਿਆ, ਮੈਨੂੰ ਇਹ ਦੱਸ ਵਿਕਰਮ ਸਿੰਘ, ਸਾਲਾਂ ਦੀ ਗੱਲ ਛੱਡ, ਸਦੀਆਂ ਤੱਕ ਆਪਾਂ ਗੱਲ ਕਰਦੇ ਹਾਂ, ਸਦੀਆਂ ਤੱਕ। ਮੈਨੂੰ ਪਿਛਲੀ ਇੱਕ ਸਦੀ ਦੇ ਵਿੱਚ ਹਾਕੀ 'ਚ ਕਿੰਨੇ ਖਿਡਾਰੀ ਮਰੇ ਆ, ਫੁੱਟਬਾਲ 'ਚ ਕਿੰਨੇ ਮਰੇ ਆ, ਕ੍ਰਿਕਟ 'ਚ ਕਿੰਨੇ ਮਰੇ ਆ, ਦੱਸ ਦੇ। ਕੋਈ ਤੇਰੀ ਨਜ਼ਰ 'ਚ ਕੋਈ ਇੱਕ ਅੱਧਾ ਬੰਦਾ ਹੈਗਾ ਤੇਰੇ ਦਿਮਾਗ 'ਚ, ਕੋਈ ਮੈਨੂੰ ਦੱਸ ਦੇ ਵੀ ਆਹ ਬੰਦਾ ਕਿਸੇ ਨਸ਼ੇ ਕਰਕੇ ਜਾਂ ਕਿਸੇ ਅਟੈਕ ਨਾਲ ਜਾਂ ਕਿਸੇ ਕਿਡਨੀਆਂ ਫੇਲ ਹੋਣ ਨਾਲ ਮਰਿਆ। ਸੋ ਰੌਲਾ ਪਤਾ ਕੀ ਆ, ਦੁਨੀਆ ਤਮਾਸ਼ਬੀਨ ਆ, ਨਾ ਸੱਚ ਕਹਿਣ ਦਾ ਜਿਗਰਾ ਕਿਸੇ 'ਚ, ਨਾ ਕਿਸੇ 'ਚ ਬਰਦਾਸ਼ਤ ਕਰਨ ਦਾ ਮਾਦਾ।